ਤਾਂ ਕਿੰਨੇ ਵੰਡਣਾ ਸੀ, ਪੰਜਾਬ ਹੀ ਵੰਡ ਹੋਇਆ। ਇਹ ਪੱਤੀ ਪੱਤੀ ਕਰਤਾ ਲਾਲ ਗੁਲਾਬ ਹੀ ਵੰਡ ਹੋਇਆ।
ਆਏ ਹਾਏ ਹਾਏ ਹਾਏ, ਕੀ ਬਾਤ!
ਓਏ ਗੁੱਜਰਾਂ ਵਾਲਾ ਕੁੱਲੂ ਅਤੇ ਹਿਸਾਰ ਪੰਜਾਬੀ ਸੀ, ਮਹਾਰਾਜਾ ਰਣਜੀਤ ਸਿੰਘ ਸਰਦਾਰ ਪੰਜਾਬੀ ਸੀ। ਕਿ ਸੋਮਨਾਥ ਦਾ ਮੰਦਿਰ ਜੇ ਕਿਤੇ ਗਜਨੀ ਲੁੱਟਦਾ ਨਾ, ਉਹ ਡੋਗਰਿਆਂ ਦੀ ਸ਼ਹਿ ਤੇ ਲੌਰਡ ਜੇ ਹੀਰਾ ਘੁੱਟਦਾ ਨਾ, ਲਾਹੌਰ ਤੇ ਅੱਖਾਂ ਹੁੰਦੀਆਂ ਨਾ ਜੇ ਆਂਢ ਗੁਆਂਢ ਦੀਆਂ।
ਕੀ ਬਾਤ ਹੈ!
ਆ ਸਾਡੇ ਗੋਰੇ ਪਾਉਂਦੇ ਪੱਠੇ, ਮੇਮਾ ਭਾਂਡੇ ਮਾਂਜਦੇ, ਮੇਮਾ ਭਾਂਡੇ ਮਾਂਜਦੇ। ਜੇ ਲੋਧੀ ਤਲਵਾਰ ਮੁੱਠ ਚੋਂ ਕਰਦਾ ਢਿੱਲੀ ਨਾ, ਜੇ ਮੁਗਲਾਂ ਵਿੱਚੋਂ ਬਾਬਰ ਆ ਕੇ ਵੜਦਾ ਦਿੱਲੀ ਨਾ,
ਆਹਾਹਾਹਾ।
ਨਾ ਪਿੰਡੇ ਸਾਡੇ ਉੱਤੇ ਲਾਸ਼ਾਂ ਪੈਂਦੀਆਂ ਡਾਂਗ ਦੀਆਂ। ਆ ਸਾਡੇ ਗੋਰੇ ਪਾਉਂਦੇ ਪੱਠੇ, ਮੇਮਾ ਭਾਂਡੇ ਮਾਂਜਦੇ,
ਵਾਹ ਜੀ ਵਾਹ!
ਓਏ ਮੂਲਾ ਸਿੰਘ ਜੇ ਨਾ ਖੋਲਦੇ ਭੇਦ ਹੈ ਸਾਡੇ ਨੂੰ, ਬਾਈ ਕਦੇ ਫਰੰਗੀ ਫੜਦੇ ਨਾ ਕਰਤਾਰ ਸਰਾਬੇ ਨੂੰ।
ਕੀ ਬਾਤ ਹੈ!
ਓਏ ਚਰਨ ਲਖਾਰੀ ਕੁੜੀਆਂ ਸਿਰ ਤੇ ਚੁੰਨੀ ਸਾਂਭਦੀਆਂ,
ਆਹਾਹਾਹਾ।
ਆ ਸਾਡੇ ਗੋਰੇ ਪਾਉਂਦੇ ਪੱਠੇ, ਮੇਮਾ ਭਾਂਡੇ ਮਾਂਜਦੀਆਂ।
ਵਾਹ ਜੀ ਵਾਹ, ਜ਼ੋਰਦਾਰ।
ਕਿ ਮੁਲਕ।